ਖਬਰ ਬੀਬੀ ਜਾਗੀਰ ਕੌਰ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜੋ ਕਿ ਪੰਜਾਬ ਸਰਕਾਰ ਦੇ ਕੰਮਾਂ ਦੇ ਉੱਤੇ ਬੋਲਦੇ ਦਿਖਾਈ ਦਿੰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਪਿਛਲੇ ਦਿਨਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਤੇ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਤੇ ਜੋ ਵੀ ਕਾਰਵਾਈ ਕੀਤੀ ਹੈ, ਉਹਦੇ ਉੱਤੇ ਵੀ ਬੀਬੀ ਜਾਗੀਰ ਕੌਰ ਬੋਲਦੇ ਹੋਏ ਦਿਖਾਈ ਦਿੰਦੇ ਨੇ। ਤੇ ਕੀ ਕਹਿੰਦੇ ਨੇ ਬੀਬੀ ਜਾਗੀਰ ਕੌਰ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਵਿੱਚ ਡਿਲੇ ਕੀਤਾ ਜਾ ਰਿਹਾ ਹੈ, ਢਿੱਲ ਮੱਠ ਕੀਤੀ ਜਾ ਰਹੀ ਹੈ ਔਰ ਉਸ ਨੂੰ ਦਬਾਇਆ ਜਾ ਰਿਹਾ ਹੈ, ਉਹਦੇ ਸਬੰਧ ਵਿੱਚ ਗੱਲਬਾਤ ਕਰਨ ਵਾਸਤੇ ਤੁਹਾਨੂੰ ਬੁਲਾਇਆ। ਕਿਉਂਕਿ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਤੇ ਸਭ ਤੋਂ ਵੱਡੀ ਗਰੰਟੀ ਇਹਨਾਂ ਦਿੱਤੀ ਸੀ ਕਿ ਜਿਹੜੇ ਬੇਅਦਬੀ ਦੇ ਕੇਸ ਹੈ, ਉਹ ਅਸੀਂ ਇੱਕ ਮਹੀਨੇ ਦੇ ਵਿੱਚ ਸੋਲਵ ਕਰਾਂਗੇ, ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜੇ ਕਰਾਂਗੇ, ਸਜ਼ਾਵਾਂ ਦਵਾਵਾਂਗੇ ਔਰ ਸੰਗਤ ਦੇ ਨਾਲ ਅਸੀਂ ਇਨਸਾਫ ਕਰਾਂਗੇ। ਬੜੇ ਦੁੱਖ ਦੀ ਗੱਲ ਹੈ ਕਿ ਤੁਸੀਂ ਇਹ 2-4 ਦਿਨ ਪਹਿਲਾਂ ਵੀ ਇਹ ਗੱਲ ਸਾਰੀ ਸੁਣੀ ਹੈ ਕਿ ਸਾਡੇ ਜਿਹੜੇ ਸਿੱਟ ਦੇ ਮੁਖੀ ਰਹੇ ਆਈਜੀ ਖੱਟੜਾ ਸਾਹਿਬ, ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਦੱਸ ਦਿੱਤਾ ਹੈ ਕਿ 2022 ਵਿੱਚ ਜਦੋਂ ਸਰਕਾਰ ਆਈ ਹੈ ਤੇ ਮਨਜ਼ੂਰੀ ਲੈਣ ਵਾਸਤੇ ਇਹ ਕੇਸ ਜਿਹੜਾ ਸੀਗਾ ਮੁੱਖ ਮੰਤਰੀ ਦੇ ਟੇਬਲ ਉੱਤੇ ਗਿਆ। ਕਹਿਣ ਤੋਂ ਭਾਵ ਗ੍ਰਹਿ ਮੰਤਰਾਲੇ ਵਿੱਚ ਗਿਆ ਕਿ ਇਸ ਦੀ ਮਨਜ਼ੂਰੀ ਦਿੱਤੀ ਜਾਵੇ, ਇਸ ਕੇਸ ਨੂੰ ਅੱਗੇ ਚਲਾਇਆ ਜਾਵੇ। 2022 ਤੋਂ ਲੈ ਕੇ ਅੱਜ 2024 ਹੋ ਗਈ ਹੈ, 2 ਸਾਲ ਹੋ ਚੁੱਕੇ ਹੈ, ਅਜੇ ਤੱਕ ਉਹਦੀ ਮਨਜ਼ੂਰੀ ਨਹੀਂ ਦਿੱਤੀ ਗਈ। ਇਹਦਾ ਕਾਰਨ ਕੀ ਹੈ? ਜਿਸ ਕੇਸ ਦੇ ਵਿੱਚ ਇੱਕ ਮਹੀਨੇ ਦਾ ਇਹਨਾਂ ਨੇ ਕਿਹਾ ਸੀ ਕਿ ਇੱਕ ਮਹੀਨੇ ਦੇ ਵਿੱਚ ਹੀ ਅਸੀਂ ਇਹ ਸਾਰਾ ਹੱਲ ਕਰਾਂਗੇ ਔਰ ਲੋਕਾਂ ਨੂੰ ਇਨਸਾਫ ਦਵਾਵਾਂਗੇ, ਕੌਮ ਨੂੰ ਇਨਸਾਫ ਦਵਾਵਾਂਗੇ, ਜਿਹੜੇ ਹਿਰਦੇ ਵਲੂੰਧਰੇ ਹੈ ਉਹਨਾਂ ਦੇ ਉੱਤੇ ਅਸੀਂ ਮਰ੍ਹਮ ਲਾਵਾਂਗੇ ਤੇ ਇਨਸਾਫ ਦੇ ਕੇ ਅਸੀਂ ਆਪਣੀ ਡਿਊਟੀ ਪੂਰੀ ਕਰਾਂਗੇ। ਸਰਕਾਰ ਇਸੇ ਗੱਲ ਦੇ ਉੱਤੇ ਬਣੀ ਸੀ। ਲੋਕਾਂ ਦਾ ਵਿਸ਼ਵਾਸ ਜਿਹੜਾ ਸੀ ਇਹਨਾਂ ਨੇ ਦਿੱਤਾ ਜਦੋਂ, ਤੇ ਅੱਜ ਵਿਸ਼ਵਾਸ ਇਹਨਾਂ ਨੇ ਠੁਕਰਾ ਕੇ ਰੱਖ ਦਿੱਤਾ। ਦੂਜੀ ਗੱਲ ਕਿ ਜਿਹੜਾ ਬਾਜਾਖਾਨਾ ਦੇ ਵਿੱਚ ਤਿੰਨ ਕੇਸ ਜਿਹੜੇ ਦਰਜ ਹੋਏ, ਬਰਗਾੜੀ ਵਿੱਚ ਜਿਹੜੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਚੋਰੀ ਕੀਤਾ ਗਿਆ, ਫਿਰ ਉਸ ਦੇ ਪੋਸਟਰ ਲਗਾਏ ਗਏ, ਫਿਰ ਉਸ ਦੇ ਅੰਕ ਜਿਹੜੇ ਸੀ, ਪੰਨੇ ਜਿਹੜੇ ਸੀ, ਉਹ ਪੈਰਾਂ ਵਿੱਚ ਰੋਲੇ ਗਏ। ਉਹ ਸਾਰੇ ਕੇਸ 61 ਨੰਬਰ, 128 ਨੰਬਰ, 117 ਨੰਬਰ, ਉਹ FIR ਜਿਹੜੀਆਂ ਦਰਜ ਹੋਈਆਂ ਨੇ, ਉਸ FIR ਨੂੰ ਇਹਨਾਂ ਨੇ ਚੈਲੰਜ ਕਰਕੇ ਰੁਕਵਾ ਦਿੱਤਾ ਹਾਈ ਕੋਰਟ ਦੇ ਵਿੱਚ। ਹੁਣ ਪੰਜਾਬ ਸਰਕਾਰ ਕੀ ਕਰਦੀ ਹੈ? ਪੰਜਾਬ ਸਰਕਾਰ ਨੂੰ ਇਸ ਗੱਲ ਦੀ ਸੀਰੀਅਸਲੀ ਲੈਣਾ ਚਾਹੀਦਾ ਸੀ ਕਿ ਸੁਪਰੀਮ ਕੋਰਟ ਤੱਕ ਇਸ ਦੀ ਕੇਸ ਦੀ ਪੈਰਵਾਈ ਕਰਨੀ ਚਾਹੀਦੀ ਸੀ, ਪਰ ਕਿੱਥੇ ਗਏ? ਦਬਾ ਦਿੱਤਾ ਗਿਆ, ਉੱਥੇ ਹੀ ਬੰਦ ਕਰ ਦਿੱਤਾ ਗਿਆ। ਉਹ ਪੰਜਾਬ ਸਰਕਾਰ ਜਿਹਨੇ ਲੋਕਾਂ ਨਾਲ ਝੂਠ ਬੋਲ ਕੇ, ਲੋਕਾਂ ਨਾਲ ਵਾਅਦੇ ਕਰਕੇ ਇਹ ਸਰਕਾਰ ਬਣਾਈ ਸੀ, ਇਸ ਗੱਲ ਦੇ ਉੱਤੇ ਹੀ ਸਭ ਤੋਂ ਜ਼ਿਆਦਾ ਜ਼ੋਰ ਇਸੇ ਗੱਲ ਤੇ ਦਿੱਤਾ ਸੀ ਕਿ ਅਸੀਂ ਦੋਸ਼ੀ ਫੜਾਂਗੇ। ਤੀਸਰੀ ਗੱਲ ਜਿਹੜੀ ਆਈ ਹੈ ਕਿ ਉਹਨਾਂ ਨੇ ਜਿਹੜਾ ਇਹਨਾਂ ਦਾ ਚਸ਼ਮਦੀਦ ਗਵਾਹ ਸੀਗਾ ਮੁੱਖ, ਜਿਹੜਾ ਗਵਾਹ ਪ੍ਰਦੀਪ ਕਲੇਰ, ਉਹਨੂੰ ਜਦੋਂ ਹੁਣ ਪੁੱਛਿਆ ਗਿਆ, ਉਹਨੇ 164 ਦੇ ਬਿਆਨਾਂ ਵਿੱਚ ਦਰਜ ਕੀਤਾ, ਉਹਦੇ ਵਿੱਚ ਉਹਨੇ ਨਾਂ ਲਿਆ, ਉਹਨੇ ਕਿਹਾ ਕਿ ਬਾਬਾ ਜੀ ਵੀ ਸੀ ਤੇ ਹਰਪ੍ਰੀਤ ਹਨੀ ਜਿਹੜੀ, ਹਨੀਪ੍ਰੀਤ ਜਿਹੜੀ ਉਹਦੀ ਬੇਟੀ ਬਣੀ ਹੋਈ ਹੈ, ਉਹ ਸੀ ਤੇ 6-7 ਜਾਣੇ ਹੋਰ ਸੀ। ਉਹਨਾਂ ਦਾ ਨਾਂ ਲੈ ਕੇ ਉਹਨੇ ਕਿਹਾ ਕਿ ਜਿਸ ਵੇਲੇ ਇਹ ਸਾਰਾ ਐਪੀਸੋਡ ਹੋਣਾ ਸੀ, ਉਸ ਵੇਲੇ ਹਨੀਪ੍ਰੀਤ ਨੇ 6-7 ਜਾਣੇ ਦੇ ਨਾਂ ਜਿਹੜੇ ਲਏ ਹੈ, ਉਹਨਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਜੇ ਸਾਡੇ ਬਾਬੇ ਦੇ ਲੋਕਟ ਜਿਹੜੇ ਉਹਨਾਂ ਦੀ ਫੋਟੋ ਵਾਲੇ ਪੈਰਾਂ 'ਚ ਰੋਲੇ ਹੈ, ਤੇ ਇਹ ਪੈਰਾਂ 'ਚ ਰੋਲਿਆਂ ਦਾ ਬਦਲਾ ਇਹ ਲਓ ਕਿ ਉਹਨਾਂ ਦੇ ਗੁਰੂ ਦਾ ਅਪਮਾਨ ਜਿਹੜਾ ਹੈ, ਤੁਸੀਂ ਵੀ ਪੈਰਾਂ ਵਿੱਚ ਉਹਨਾਂ ਦਾ, ਗੁਰੂ ਸਾਹਿਬ ਨੂੰ ਪੈਰਾਂ 'ਚ ਰੋਲ ਕੇ ਕਰੋ। ਸੋ ਹੁਣ ਇਹ ਦੱਸੋ ਕਿ ਸਿੱਧੀ ਜਿਹੜੀ ਹੈ ਉਹ ਸੂਈ ਜਾਂਦੀ ਹੈ ਬਾਬੇ ਰਾਮ ਰਹੀਮ ਵਾਲੇ ਪਾਸੇ, ਹਨੀਪ੍ਰੀਤ ਵਾਲੇ ਪਾਸੇ। ਅੱਜ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ? ਇਹਨੇ ਕੰਨ ਬੋਲੇ ਹੈ? ਕੀ ਇਹਨਾਂ ਦੀਆਂ ਅੱਖਾਂ 'ਚ ਬੰਦ ਹੈ? ਅੱਜ ਇਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਸਾਡੇ ਅੱਜ ਪੰਜਾਬ ਦੇ ਲੋਕਾਂ ਨੇ ਜੋ ਸਾਡੇ ਨਾਲ ਅਸੀਂ ਵਾਅਦੇ ਕੀਤੇ ਸੀ, ਅੱਜ ਅਸੀਂ ਉਹਦੇ ਤੋਂ ਸਾਰੇ ਮੁੱਖ ਮੋੜ ਕੇ ਬੈਠੇ ਹਾਂ। ਔਰ ਉਹ ਜਿਹੜੇ 164 ਦੇ ਬਿਆਨਾਂ ਵਿੱਚ ਸਾਫ਼ ਉਹਨੇ ਦੱਸਿਆ ਵੀ ਹਨੀਪ੍ਰੀਤ ਵੀ ਦੋਸ਼ੀ ਹੈ, ਜਿਹਨੇ ਕਿਹਾ ਕਿ ਗੁਰੂ ਨੂੰ ਜਿੱਦਾਂ ਸਾਡੇ ਨੂੰ ਰੋਲਿਆ, ਏਦਾਂ ਗੁਰੂ ਨੂੰ ਇਹਨੂੰ ਰੋਲਿਆ ਜਾਵੇ। ਹੁਣ ਇਹ ਤੋਂ ਅੱਗੇ ਸਬੂਤ ਕੀ ਚਾਹੀਦਾ? ਜਿਹੜੇ 164 ਦੇ ਬਿਆਨ ਨੂੰ ਦਿੱਤੇ ਪ੍ਰਦੀਪ ਕਲੇਰ ਨੇ, ਇਹ ਤੋਂ ਅੱਗੇ ਸਬੂਤ ਹੋਰ ਕੀ ਚਾਹੀਦਾ ਕਿ ਬਾਬਾ ਉੱਥੇ ਹਾਜ਼ਰ ਸੀ। ਬਾਬੇ ਨੇ ਫਿਰ ਕਿਹਾ, ਜਿਹੜਾ ਇਹਨਾਂ ਦਾ ਰਾਮ ਰਹੀਮ ਹੈ, ਉਹਨੇ ਕਿਹਾ ਕਿ ਜੋ ਹਨੀਪ੍ਰੀਤ ਕਹਿ ਰਹੀ ਹੈ ਇਸੇ ਤਰ੍ਹਾਂ ਕਰੋ। ਹੁਣ ਹਨੀਪ੍ਰੀਤ ਵੀ ਉਹਦੇ 'ਚ ਇਨਵੋਲਵ ਹੋਵੇ, 6-7 ਹੋਰ ਇਹਦੇ ਪ੍ਰੇਮੀ ਹੋਣ ਉਹਦੇ ਵਿੱਚ ਇਨਵੋਲਵ, ਬਾਬਾ ਆਪ ਇਨਵੋਲਵ ਹੋਵੇ। ਹੁਣ ਪੰਜਾਬ ਸਰਕਾਰ ਕਿਉਂ ਸੁੱਤੀ ਪਈ ਹੈ? ਹੁਣ ਪੰਜਾਬ ਸਰਕਾਰ ਇਹਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਉਂ ਨਹੀਂ ਫੜਦੀ? ਇਹ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਹੈ? ਕਿੰਨੀ ਕੁ ਚਿਰ ਤੱਕ ਲੋਕਾਂ ਨੂੰ ਧੋਖਾ ਦਿੱਤਾ ਜਾਏਗਾ? ਪੰਜਾਬ ਸਰਕਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੀ, ਜੇ ਉਹਨਾਂ ਨੇ ਡਿਲੇ ਕੀਤਾ ਸੀ ਤੇ ਉਹਨਾਂ ਦਾ ਕੀ ਹਸ਼ਰ ਹੋਇਆ? ਅੱਜ ਕਿੰਨੀਆਂ ਸਜ਼ਾਵਾਂ ਭੁਗਤ ਚੁੱਕੇ ਹੈ, ਕਿੱਥੇ ਤੱਕ ਪਹੁੰਚੇ ਹੈ? ਸੋ ਮੈਂ ਸਮਝਦੀ ਹਾਂ ਕਿ ਪੰਜਾਬ ਸਰਕਾਰ ਨੂੰ ਅੱਜ ਇਸ ਗੱਲ ਦਾ ਜਵਾਬ ਵੀ ਦੇਣਾ ਪਏਗਾ ਔਰ ਕਟਹਿਰੇ ਵਿੱਚ ਖੜੀ ਹੋਏਗੀ। ਲੋਕ ਇਹਨਾਂ ਨੂੰ ਬਖਸ਼ਣਗੇ ਨਹੀਂ ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਤੁਰੇ। ਦੂਜੇ ਪਾਸੇ ਅਸੀਂ ਇੱਕ ਹੋਰ ਮੈਂ ਬੜੇ ਅਫਸੋਸ ਨਾਲ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਦੀ ਸਿੱਖਾਂ ਦੇ ਸਬੰਧ ਵਿੱਚ, ਉਹਨਾਂ ਦੀ ਰਿਹਾਈ ਦੇ ਸਬੰਧ ਵਿੱਚ ਸਾਰੇ ਧਰਮ ਪ੍ਰਚਾਰਕ ਲਾ ਕੇ ਸਾਡੀ ਇੱਕ ਲਹਿਰ ਚੱਲਦੀ ਸੀ, ਘਰ ਘਰ ਅੰਦਰ ਧਰਮਸਾਲ। ਉਸ ਘਰ ਘਰ ਅੰਦਰ ਧਰਮਸਾਲ ਨੂੰ ਬੰਦ ਕਰਕੇ ਹਰ ਪ੍ਰਚਾਰਕ ਨੂੰ ਪਿੰਡ ਪਿੰਡ ਭੇਜ ਕੇ, ਸ਼ਹਿਰ ਸ਼ਹਿਰ ਭੇਜ ਕੇ, ਹਰ ਮਹੱਲੇ 'ਚ ਭੇਜ ਕੇ ਤੇ ਫਾਰਮ ਭਰਾਏ ਗਏ। ਉਹ 26 ਲੱਖ ਫਾਰਮ ਭਰਿਆ ਸੀ, 26 ਲੱਖ। ਉਹ 26 ਲੱਖ ਫਾਰਮ ਕਿਸ ਵਾਸਤੇ ਭਰਿਆ ਸੀ? ਵੀ ਅਸੀਂ ਜਾ ਕੇ ਰਾਸ਼ਟਰਪਤੀ ਕੋਲ ਪਹੁੰਚਾਵਾਂਗੇ। ਗਵਰਨਰ ਕੋਲ ਲੈ ਕੇ ਗਏ, ਉੱਥੇ ਨਹੀਂ ਦਿੱਤੇ, ਫਿਰ ਅੱਗੇ ਰਾਸ਼ਟਰਪਤੀ ਕੋਲ ਜਾਵਾਂਗੇ। ਪਰ ਜਦੋਂ ਜਾਣਾ ਸੀ, ਐਨ ਇੱਕ ਦਿਨ ਪਹਿਲਾਂ, 24 ਘੰਟੇ ਪਹਿਲਾਂ ਐਲਾਨ ਕਰਕੇ ਬੰਦ ਕਰ ਦਿੱਤਾ। ਉਹਦਾ ਕਾਰਨ ਕੀ ਸੀ? ਇਹਦਾ ਮਤਲਬ ਕਿ ਜੇ ਇਹ ਸਰਕਾਰ ਜਿਹੜੀ ਹੈ, ਅੱਜ ਵੋਟਾਂ ਆ ਰਹੀਆਂ ਹਰਿਆਣੇ ਦੇ ਵਿੱਚ, ਪੰਜਾਬ ਸਰਕਾਰ ਭਗਵੰਤ ਮਾਨ ਦੀ ਡਿਊਟੀ ਲੱਗੀ ਹੈ ਕਿ ਹਰਿਆਣੇ ਦੇ ਵਿੱਚ ਚੋਣਾਂ ਦਾ ਇਹ ਇੰਚਾਰਜ ਹੋਏਗਾ। ਹੁਣ ਅੱਜ ਹਰਿਆਣੇ ਦੀਆਂ ਵੋਟਾਂ ਨੂੰ ਵੇਖ ਕੇ ਤੇ ਜਿਹੜੀ ਚੋਣ ਆ ਰਹੀ ਹੈ ਬਾਈ ਇਲੈਕਸ਼ਨ, ਉਹਦੇ ਵਿੱਚ ਇਹਨਾਂ ਪ੍ਰੇਮੀਆਂ ਦੇ, ਜਿਹੜੇ ਰਾਮ ਰਹੀਮ ਦੇ ਪ੍ਰੇਮੀ ਹੈ, ਉਹ ਹਜ਼ਾਰਾਂ ਦੀ ਗਿਣਤੀ 'ਚ ਹੈ ਬਰਨਾਲੇ ਵਿੱਚ ਵੀ ਤੇ ਗਿੱਦੜਬਾਹੇ ਦੇ ਵਿੱਚ ਵੀ। ਹੁਣ ਉਹਨਾਂ ਚੋਣਾਂ ਨੂੰ ਦੇਖ ਕੇ ਇਹਨਾਂ ਨੇ ਇਹ ਕਾਰਵਾਈ ਨਹੀਂ ਕਰਨੀ। ਜਦ ਤੱਕ ਇਹਨਾਂ ਦੇ ਇਹ ਚੋਣਾਂ ਦੇ ਬਦਲੇ ਵਿੱਚ ਸਾਡੇ ਗੁਰੂ ਸਾਹਿਬ ਜੀ ਦਾ ਅਪਮਾਨ ਕਰਾ ਸਕਦੇ ਹੈ, ਇਹਨਾਂ ਨੂੰ ਕੋਈ ਚਿੰਤਾ ਨਹੀਂ ਕਿ ਅੱਜ ਗੁਰੂ ਸਾਹਿਬ ਜੀ ਦਾ ਐਡਾ ਵੱਡਾ ਅਪਮਾਨ ਹੋਇਆ, ਜਿਹਦੇ ਨਾਲ ਸਾਰੀ ਦੁਨੀਆ ਹਿੱਲ ਕੇ ਰਹਿ ਗਈ, ਸਾਰਿਆਂ ਦੁਨੀਆ ਦੇ ਉਹ ਹੋ ਗਏ, ਭੁੱਲ ਗਏ ਤੇ ਜਿਹਨਾਂ ਨੂੰ ਬਰਦਾਸ਼ਤ ਨਹੀਂ ਸੀ ਹੋ ਰਿਹਾ। ਅੱਜ ਅਸੀਂ ਸਿੱਖ ਕੌਮ ਜਿਹੜੀ ਹੈ ਉਹ ਸਾਰੀ ਖਿੰਡਰੀ ਪੁੰਡਰੀ ਗਈ ਹੈ, ਸਾਰਿਆਂ ਦੇ ਮਨਾਂ ਨੂੰ ਵੱਡੀ ਚੋਟ ਲੱਗੀ ਹੋਈ ਹੈ। ਈਵਨ ਕੋਈ ਵੀ ਧਰਮੀ ਮਨੁੱਖ ਹੈ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਹਰ ਇੱਕ ਦੇ ਅੰਦਰ ਪੀੜਾ ਹੈ ਕਿ ਕਿਸੇ ਵੀ ਧਰਮ ਵਿੱਚ ਇਹ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨੂੰ ਅੱਜ ਵੋਟਾਂ ਜ਼ਿਆਦਾ ਪਿਆਰੀਆਂ, ਲੇਕਿਨ ਜਿਹੜਾ ਇਨਸਾਫ ਦੇਣਾ ਉਹ ਪਿਆਰਾ ਨਹੀਂ, ਗੁਰੂ ਦੇ ਬੇਅਦਬੀ ਦਾ ਬਦਲਾ ਲੈਣਾ ਪਿਆਰਾ ਲੋੜ ਨਹੀਂ ਉਹਨਾਂ ਨੂੰ, ਉਹ ਨਹੀਂ ਸਮਝਦੇ ਕਿ ਅਸੀਂ ਵਾਅਦੇ ਕੀਤੇ ਸੀ। ਸੋ ਮੈਂ ਅੱਜ ਸਿਰਫ ਇਹ ਇਹਨਾਂ ਦੇ ਸੰਬੰਧ ਵਿੱਚ ਗੱਲ ਕਰਨਾ ਚਾਹੁੰਦੀ ਹਾਂ, ਬਾਕੀ ਵਡਾਲਾ ਸਾਹਿਬ ਸਾਰੀਆਂ ਗੱਲਾਂ ਕਰਨਗੇ। ਮੈਂ ਤੇ ਇੱਕ ਗੱਲ ਕਹਾਂਗੀ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ, ਕਿ ਮਾਨ ਸਾਹਿਬ, ਤੁਸੀਂ ਮਹਿੰਦਰਪਾਲ ਬਿੱਟੂ ਦੇ ਵਾਸਤੇ ਅੱਜ ਆਈਜੀ ਖਟੜਾ ਸਾਹਿਬ ਨੂੰ ਬਿਨਾਂ ਵਜ੍ਹਾ ਉਹਨੂੰ ਤੰਗ ਕਰਨ ਵਾਸਤੇ ਬੁਲਾ ਰਹੇ ਹੋ। ਤੁਹਾਨੂੰ ਸਭ ਸਬੂਤਾਂ ਦਾ ਪਤਾ, ਤੁਹਾਨੂੰ ਤੇ ਸਬੂਤ ਵੀ ਪ੍ਰਦੀਪ ਕਲੇਰ ਦੇ, ਤੁਹਾਡੇ ਉਹਦੇ ਰਾਮ ਰਹੀਮ ਦੇ ਪ੍ਰੇਮੀ ਦੇ ਮਿਲ ਗਏ ਹੈ ਕਿ ਉਸ ਵੇਲੇ ਬਾਬਾ ਵੀ ਦੋਸ਼ੀ ਸੀ, ਉਸ ਵੇਲੇ ਹਰੀਪ੍ਰੀਤ ਵੀ ਦੋਸ਼ੀ ਸੀ, ਉਹਦੇ ਪ੍ਰੇਮੀ ਵੀ ਦੋਸ਼ੀ ਸੀ। ਤੇ ਅੱਜ ਉਹ ਜਿਹੜੀਆਂ FIR ਪਈਆਂ ਹੋਈਆਂ ਨੇ, ਜੇ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਪਹੁੰਚਣਾ ਸੀ, ਉਹ ਕਿਉਂ ਨਹੀਂ ਪਹੁੰਚੇ? ਕਿਉਂ ਤੁਸੀਂ ਇਹਨੂੰ ਦਬਾਈ ਰੱਖਿਆ? ਕਿਉਂ ਇਸ ਕੇਸਾਂ ਨੂੰ ਤੁਸੀਂ ਨਹੀਂ ਲੈ ਰਹੇ? ਸੋ ਜਦ ਤੱਕ ਇਹ ਸਰਕਾਰ ਇਹ ਲੋਕਾਂ ਨੂੰ ਇਨਸਾਫ ਨਹੀਂ ਦਿੰਦੀ, ਮੈਂ ਸਮਝਦੀ ਹਾਂ ਕਿ ਸਰਕਾਰ ਮੁੜ ਕੇ ਇਹ ਲੋਕ ਜਿਹੜੇ ਮੁੜ ਕੇ ਲੋਕਾਂ ਦੇ ਦਰਵਾਜ਼ੇ 'ਚ ਨਹੀਂ ਜਾ ਸਕਣਗੇ। ਸੋ ਮੇਰੀ ਇਹ ਬੇਨਤੀ ਹੈ ਤੇ ਇਹ ਤਾੜਨਾ ਵੀ ਹੈ ਸਰਕਾਰ ਨੂੰ ਕਿ ਜੇ ਤੁਸੀਂ ਲੋਕਾਂ ਨਾਲ ਧੋਖਾ ਕਰੋਗੇ ਤਾਂ ਲੋਕ ਤੁਹਾਡੇ ਕੋਲ ਕਦੀ ਮੁੜ ਕੇ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਗੇ। ਵੋਟਾਂ ਇੱਕ ਪਾਸੇ ਛੱਡੋ, ਲੇਕਿਨ ਗੁਰੂ ਸਾਹਿਬ ਜੀ ਦਾ ਜੋ ਇੰਨਾ ਅਪਮਾਨ ਹੋਇਆ ਸੀ, ਬੇਅਦਬੀ ਹੋਈ ਸੀ, ਜੇ ਤੁਸੀਂ ਉਹਦਾ ਇਨਸਾਫ ਨਹੀਂ ਦਿਓਗੇ ਤੇ ਤੁਸੀਂ ਲੋਕਾਂ ਦਾ ਇਨਸਾਫ ਕੀ ਕਰੋਗੇ?